ਦਿਲ ਕਰਦਾ ਹੈ ਮੁਹੱਬਤੀ ਲੋਰ ਵਿੱਚ ਕੀਤੀਆਂ ਤੇਰੀਆਂ ਸਾਰੀਆਂ ਗੱਲਾਂ ਨੂੰ ਕਵਿਤਾਵਾਂ ਵਿੱਚ ਸਾਂਭ ਲਵਾਂ। ਮੈਂ ਕਿਹਾ ਦਿਲ ਕਰਦਾ ਹੈ ਮੁਹੱਬਤੀ ਲੋਰ ਵਿੱਚ ਕੀਤੀਆਂ ਤੇਰੀਆਂ ਸਾਰੀਆਂ ਗੱਲਾਂ ਨੂੰ ਕਵਿਤਾਵਾਂ ਵਿੱਚ ਸਾਂਭ ਲਵਾਂ। ਔਰ ਉਹਨੇ ਮੇਰੇ ਹੱਥ ਨੂੰ ਘੁੱਟਣ ਦਿੰਦਿਆਂ ਕਿਹਾ, ਸਾਗਰਾਂ ਦੀਆਂ ਮਛਲੀਆਂ ਨੂੰ ਘੜਿਆਂ 'ਚ ਨਹੀਂ ਪਾਈਦਾ। ਸਾਗਰਾਂ ਦੀਆਂ ਮਛਲੀਆਂ ਨੂੰ ਘੜਿਆਂ 'ਚ ਨਹੀਂ ਪਾਈਦਾ ਹੁੰਦਾ। ਤੇ ਇੱਕ ਤਾਂ ਇਹ ਸੀ ਜੀ, ਇੱਕ ਇਹਨਾਂ ਨੇ ਡਾਕਟਰ ਸਾਹਿਬ ਨੇ ਆਖੀ ਸੀ ਕਿ ਮੁਹੱਬਤੀ ਸ਼ਿਫਾ, ਸ਼ਿਫਾ ਇਲਾਜ, ਠੀਕ ਹੈ ਜੀ, ਫਾਰਸੀ ਸ਼ਬਦ ਹੈ ਸ਼ਿਫਾ, ਇਲਾਜ। ਉਹਨੂੰ ਬੋਲੇ ਕੁਝ ਸਖਤ ਸ਼ਬਦਾਂ ਦਾ ਪਛਤਾਵਾ ਕਰਦਿਆਂ, ਉਹਨੂੰ ਬੋਲੇ ਗਏ ਕੁਝ ਸਖਤ ਸ਼ਬਦਾਂ ਦਾ ਪਛਤਾਵਾ ਕਰਦਿਆਂ ਮੈਂ ਪੁੱਛਿਆ, ਤੈਨੂੰ ਇੰਨਾ ਕੁਝ ਕਹਿ ਲਿਆ, ਤੂੰ ਬਿਨਾਂ ਸ਼ਿਕਣ ਕਿਵੇਂ ਸਹਿ ਲਿਆ? ਬਿਨਾਂ ਤਿਉੜੀ ਤੋਂ, ਠੀਕ ਹੈ ਜੀ। ਮੈਂ ਤੈਨੂੰ ਇੰਨਾ ਕੁਝ ਕਹਿ ਲਿਆ, ਤੂੰ ਬਿਨਾਂ ਸ਼ਿਕਣ ਕਿਵੇਂ ਸਹਿ ਲਿਆ? ਉਹਨੇ ਕਿਹਾ, ਮੈਂ ਜਦੋਂ ਗੁਲਕੰਦ ਬਣਾਉਣ ਲਈ ਗੁਲਾਬ ਤੋੜਦੀ ਸਾਂ, ਕੁਝ ਕੰਡੇ ਵੱਜ ਹੀ ਜਾਂਦੇ ਸਨ। ਮੈਂ ਜਦੋਂ ਗੁਲਕੰਦ ਬਣਾਉਣ ਲਈ ਗੁਲਾਬ ਤੋੜਦੀ ਸਾਂ, ਕੁਝ ਕੰਡੇ ਵੱਜ ਹੀ ਜਾਂਦੇ ਸਨ, ਪਰ ਮਨ ਅੰਦਰ ਕਿਸੇ ਟਹਿਣੀ ਲਈ ਕਦੇ ਕੋਈ ਗਿਲਾ ਨਹੀਂ ਸੀ ਉੱਠਿਆ। ਉਹਦੀ ਇਹ ਗੱਲ ਸੁਣ, ਉਹਦੀ ਇਹ ਗੱਲ ਸੁਣ ਜ਼ਿੰਦਗੀ ਲਈ ਸਾਂਭ ਰੱਖੇ ਸਾਰੇ ਸ਼ਿਕਵੇ ਮੇਰੇ ਅੰਦਰੋਂ ਗਾਇਬ ਹੋਣ ਲੱਗੇ। ਉਹਨੇ ਇੰਨੀ ਗੱਲ ਕੀਤੀ, ਮੇਰੀ ਜ਼ਿੰਦਗੀ ਦੀ ਸ਼ਿਫਾ ਹੋ ਗਈ, ਠੀਕ ਹੈ ਜੀ, ਇਲਾਜ ਹੋ ਗਿਆ। ਸੋ ਇਹ ਦੋ ਕਵਿਤਾਵਾਂ ਸੀ ਜੀ। ਇੱਕ ਡਾਕਟਰ ਸਾਹਿਬ ਨੇ ਆਖੀ ਸੀ ਮੰਥਨ ਜੀ। ਡਾਕਟਰ ਸਾਹਿਬ, ਮੈਂ ਉਹ ਮੰਥਨ ਜਿਹੜੀ ਕਵਿਤਾ ਹੈ ਜੀ, ਇਹ ਇਹਨੇ ਬੜੇ ਗੋਲਡ ਮੈਡਲ ਜਿੱਤੇ, ਡਾਕਟਰ ਸਾਹਿਬ ਨਾਲ ਵਿਚਾਰਾਂ ਹੁੰਦੀਆਂ ਰਹੀਆਂ। ਉਦੋਂ ਮੈਂ ਬੀਐਡ ਕਰਦਾ ਸੀਗਾ ਵੀ ਮੈਂ ਫਲਸਫਿਆਂ ਨੂੰ ਇੱਕ ਥਾਂ ਤੇ ਲੈ ਕੇ ਆਉਣਾ, ਵਿਰੋਧੀ ਫਲਸਫਿਆਂ ਨੂੰ, ਤੇ ਉਹ ਅਸੀਂ ਕਰਦੇ ਰਹੇ। ਮੈਂ ਕਿਹਾ ਕਿਤੇ ਕਈ ਵਾਰ ਹੁੰਦਾ ਕਿ ਉਹਨਾਂ ਨਹੀਂ ਪੜ੍ਹਿਆ ਹੁੰਦਾ ਗਾ, ਵੀ ਇਹਨਾਂ ਨਾਲ ਗੱਲਾਂ ਬਾਤਾਂ ਵੀ ਹੁੰਦੀਆਂ ਰਹੀਆਂ। ਸੋ ਇਹ ਨਜ਼ਮ ਹੈ ਜੀ। ਬਹੁਤ ਉਸਾਰ ਲਈਆਂ ਨੇ ਦੀਵਾਰਾਂ, ਬਹੁਤ ਕਰ ਲਏ ਨੇ ਤੰਗ ਦਾਇਰੇ, ਬਹੁਤ ਬਣਾ ਲਏ ਨੇ ਆਪਣੇ ਆਪਣੇ ਪਿੰਜਰੇ। ਆਓ ਜ਼ਰਾ ਕੋਸ਼ਿਸ਼ ਕਰੀਏ ਪੱਕੀਆਂ ਦੀਵਾਰਾਂ ਗਿਰਾਉਣ ਦੀ, ਦਾਇਰਿਆਂ ਚੋਂ ਬਾਹਰ ਨਿਕਲ ਜਾਣ ਦੀ ਤੇ ਪਿੰਜਰਿਆਂ ਨੂੰ ਤੋੜਨ ਦੀ। ਆਓ ਜ਼ਰਾ ਕੋਸ਼ਿਸ਼ ਕਰੀਏ। ਅੱਜ ਮੱਕੇ ਤੋਂ ਅਯੁੱਧਿਆ ਤੱਕ ਦਾ ਸਫ਼ਰ ਕਰਕੇ ਰਾਮ ਦੇ ਘਰ ਵਿੱਚ ਕੁਰਾਨ ਦੇ ਆਉਣ ਦਾ ਸਵਾਗਤ ਹੋ ਜਾਣ ਦਿਓ, ਤੇ ਅਯੁੱਧਿਆ ਤੋਂ ਮੱਕੇ ਤੱਕ ਪਹੁੰਚ ਕੇ ਮੁਹੰਮਦ ਦੇ ਘਰ ਵਿੱਚ ਰਮਾਇਣ ਨੂੰ ਪ੍ਰਵੇਸ਼ ਕਰ ਜਾਣ ਦਿਓ। ਹੁਣ ਈਸਾ ਦੀ ਸੂਲੀ ਨੂੰ ਵੀ ਲੈ ਆਓ ਕਰਮ ਮੁਕਤ ਮਹਾਵੀਰ ਤੱਕ, ਕਿਉਂਕਿ ਜੈਨੀਏ ਕਹਿੰਦੇ ਨਾ ਵੀ ਈਸਾ ਨੇ ਪਾਪ ਕੀਤੇ ਹੋਣਗੇ ਤਾਂ ਸੂਲੀ ਲੱਗੀ ਹੈ, ਵੀ ਸਾਡੇ ਮਹਾਵੀਰ ਤਾਂ ਜਦੋਂ ਤੁਰਦੇ ਸੀ ਕੰਡਾ ਵੀ ਮੂਧਾ ਹੋ ਜਾਂਦਾ ਸੀ। ਸੋ ਹੁਣ ਈਸਾ ਦੀ ਸੂਲੀ ਨੂੰ ਵੀ ਲੈ ਆਓ ਕਰਮ ਮੁਕਤ ਮਹਾਵੀਰ ਤੱਕ, ਤਾਂ ਜੋ ਇਹ ਸੂਲੀ ਵੀ ਬਣ ਜਾਏ ਫੁੱਲਾਂ ਦੀ ਸੇਜ, ਤੇ ਈਸਾ ਨੂੰ ਬਸਤਰ ਉਤਾਰ ਕੇ ਨੰਗੇ ਪੈਰੀਂ ਚੱਲਣ ਦਿਓ। ਜ਼ਰਥੁਸ਼ਟ ਨੂੰ ਕਰ ਦਿਓ ਮੁਕਤ ਨੀਤਸ਼ੇ ਦੇ ਗੁੰਝਲਦਾਰ ਸ਼ਬਦਾਂ ਤੋਂ। ਜਿਹੜੀ ਕਿਤਾਬ ਹੈ ਨਾ ਜੀ ਆਪਣੀ ਨੀਤਸ਼ੇ ਦਾ ਮਹਾਮਾਨਵ, ਉਹਦੇ ਚ ਜ਼ਰਥੁਸ਼ਟਰ ਮਹਾਪਾਤਰ ਹੈ, ਮੁੱਖ ਪਾਤਰ ਹੈ। ਸੋ ਜ਼ਰਥੁਸ਼ਟ ਨੂੰ ਕਰ ਦਿਓ ਨੀਤਸ਼ੇ ਦੇ ਗੁੰਝਲਦਾਰ ਸ਼ਬਦਾਂ ਤੋਂ, ਉਹਨੂੰ ਵੀ ਧੰਨੇ ਜੱਟ ਦਾ ਸਿੱਧਾ ਜਿਹਾ ਆਰਤਾ ਗਾਉਣ ਦਿਓ, ਤੇ ਧੰਨੇ ਨੂੰ ਕੁਝ ਪਲ ਨੀਤਸ਼ੇ ਦੇ ਹਵਾਲੇ ਹੋ ਜਾਣ ਦਿਓ।
ਹੁਣ ਚਾਰ ਵਾਕ ਦੇ ਮਣਕਿਆਂ ਨੂੰ ਵੀ ਪਰੋ ਦਿਓ ਵੇਦਾਂ ਦੀ ਮਾਲਾ ਵਿੱਚ, ਜਿਹੜੇ ਰੱਬ ਨੂੰ ਨਾਸਤਿਕ ਦਰਸ਼ਨ ਸਮਝਦੇ ਆ।
ਹੂੰ।
ਹੁਣ ਚਾਰ ਵਾਕ ਦੇ ਮਣਕਿਆਂ ਨੂੰ ਵੀ ਪਰੋ ਦਿਓ ਵੇਦਾਂ ਦੀ ਮਾਲਾ ਵਿੱਚ, ਤੇ ਵੇਦਾਂ ਦੀ ਮਾਲਾ ਨੂੰ ਚਾਰ ਵਾਕ ਦੀ ਕਸਵੱਟੀ ਤੇ ਚੜ੍ਹ ਜਾਣ ਦਿਓ।
ਹਾਏ ਹਾਏ।
ਕਦੇ ਲੌਤਸੇ ਨੂੰ ਵੀ ਚੱਲਣ ਦਿਓ ਕਨਫਿਊਸ਼ਸ ਦੇ ਅਨੁਸ਼ਾਸਨ ਵਿੱਚ। ਚਾਈਨਾ ਦਾ ਜਿਹੜਾ ਕਹਿੰਦਾ ਸੀ ਕੋਈ ਅਨੁਸ਼ਾਸਨ ਨਹੀਂ ਹੋਣਾ ਚਾਹੀਦਾ। ਕਦੇ ਲੌਤਸੇ ਨੂੰ ਵੀ ਚੱਲਣ ਦਿਓ ਕਨਫਿਊਸ਼ਸ ਦੇ ਅਨੁਸ਼ਾਸਨ ਵਿੱਚ, ਤੇ ਕਨਫਿਊਸ਼ਸ ਨੂੰ ਲੌਤਸੇ ਦੇ ਖੁੱਲੇ ਆਕਾਸ਼ ਵਿੱਚ ਉਡਾਰੀਆਂ ਲਾਉਣ ਦਿਓ। ਹੁਣ ਰੰਗ ਹੁਣ ਗੋਰਖ ਨੂੰ ਵੀ ਲੈ ਆਓ ਵਰਿੰਦਾਵਨ ਦੀਆਂ ਗੋਪੀਆਂ ਵਿਚਕਾਰ।
ਹੂੰ।
ਹੁਣ ਗੋਰਖਨਾਥ ਨੂੰ ਵੀ ਲੈ ਆਓ ਵਰਿੰਦਾਵਨ ਦੀਆਂ ਗੋਪੀਆਂ ਵਿਚਕਾਰ, ਤੇ ਨਾਥ ਬਾਣੀ ਵਿਚਲੀ ਬਾਗਣ ਵਾਲੀ ਧਾਰਨਾ ਦਾ ਰਾਸ ਲੀਲਾ ਸੰਗ ਟਾਕਰਾ ਹੋ ਜਾਣ ਦਿਓ।
ਹੂੰ।
ਉਹ ਕਹਿੰਦਾ ਨਾ, ਦਾਮ ਕਾਢ ਬਾਗਣ ਲੈ ਆਇਆ, ਮਾਂ ਕਹੇ ਮੇਰਾ ਪੂਤ ਵਿਆਹਿਆ। ਜ਼ਰਾ ਮਾਓ ਨੂੰ ਵੀ ਚੱਖਣ ਦਿਓ ਅਹਿੰਸਾ ਦਾ ਸਵਾਦ, ਜ਼ਰਾ ਮਾਓ ਨੂੰ ਵੀ ਚੱਖਣ ਦਿਓ ਅਹਿੰਸਾ ਦਾ ਸਵਾਦ, ਤੇ ਗਾਂਧੀ ਨੂੰ ਲੈਨਨ ਦੇ ਨੇੜੇ ਹੋ ਕੇ ਕ੍ਰਾਂਤੀ ਬਾਰੇ ਕੁਝ ਸੋਚਣ ਦਿਓ।
ਸੋਚਣ ਦਿਓ।
ਹੁਣ ਵਿਗਿਆਨ ਨੂੰ ਵੀ ਲੱਭ ਲੈਣ ਦਿਓ ਮੁੱਦਤਾਂ ਦੀ ਗਵਾਚੀ ਆਤਮਾ।
ਚਲੋ। ਹਾਂ।
ਹੁਣ ਵਿਗਿਆਨ ਨੂੰ ਵੀ ਲੱਭ ਲੈਣ ਦਿਓ ਮੁੱਦਤਾਂ ਦੀ ਗਵਾਚੀ ਆਤਮਾ, ਤੇ ਆਤਮਾ ਨੂੰ ਆਇਨਸਟਾਈਨ ਦੀ ਪ੍ਰਯੋਗਸ਼ਾਲਾ ਵਿੱਚ ਜਾ ਕੇ ਸਪੇਖਤਾ ਤੇ ਪਰਮਾਣੂਆਂ ਨਾਲ ਜਾਣ ਪਛਾਣ ਕਰ ਲੈਣ ਦਿਓ।
ਹੂੰ।
ਹੁਣ ਔਰੰਗਜ਼ੇਬ ਨੂੰ ਵੀ ਕਰ ਦਿਓ ਤਾਨਸੇਨ ਦੇ ਸਪੁਰਦ। ਹੁਣ ਔਰੰਗਜ਼ੇਬ ਨੂੰ ਵੀ ਕਰ ਦਿਓ ਤਾਨਸੇਨ ਦੇ ਸਪੁਰਦ, ਤੇ ਵੀਣਾ ਨੂੰ ਉਹਦੀ ਸੁੰਨੀ ਦੀਵਾਰ ਹੇਠ ਦੱਬਿਆ ਸੰਗੀਤ ਬਾਹਰ ਲਿਆਉਣ ਦਿਓ। ਅੱਜ ਮਨੂ ਦੇ ਆਸ-ਪਾਸ ਵੀ ਗੂੰਜਣ ਦਿਓ ਮਰਦਾਨੇ ਦੀ ਰਬਾਬ,
ਹਾਏ ਹਾਏ।
ਬਹੁਤ ਅੱਛੇ।
ਹੂੰ।
ਜਿਹਨੇ ਚਾਰਾਂ ਹਿੱਸਿਆਂ 'ਚ ਵੰਡਿਆ ਸੀ।
ਹਾਂ।
ਅੱਜ ਮਨੂ ਦੇ ਆਸ-ਪਾਸ ਵੀ ਗੂੰਜਣ ਦਿਓ ਮਰਦਾਨੇ ਦੀ ਰਬਾਬ, ਤੇ ਚੌਂ ਵਰਨਾਂ ਦੀ ਸਾਂਝੀ ਬਾਣੀ ਨੂੰ ਉਹਦੀ ਵਰਨ ਵੰਡ ਮਿਟਾਉਣ ਦਿਓ।
ਹਾਏ।
ਤੇ ਚੌਂ ਵਰਨਾਂ ਦੀ ਸਾਂਝੀ ਬਾਣੀ ਨੂੰ ਉਹਦੀ ਵਰਨ ਵੰਡ ਮਿਟਾਉਣ ਦਿਓ। ਖੋਲ ਦਿਓ ਆਪਣੇ ਹਿਰਦੇ ਦੇ ਦਰਵਾਜ਼ੇ, ਖੋਲ ਦਿਓ ਆਪਣੇ ਹਿਰਦੇ ਦੇ ਦਰਵਾਜ਼ੇ, ਇਸ ਵਿੱਚ ਇੱਕ ਦੀ ਬਜਾਏ ਅਸੰਖ ਨੂੰ ਪ੍ਰਵੇਸ਼ ਕਰ ਜਾਣ ਦਿਓ, ਤੇ ਅਸੰਖ ਨੂੰ ਅਸੰਖ ਨਾਲ ਮਿਲ ਕੇ ਉਮਰ ਖਯਾਮ ਦਾ ਜਾਮ ਛਲਕਾਉਣ ਦਿਓ।
ਆਹਾ ਜੀਓ।
ਤੇ ਫਿਰ ਮੀਰਾ, ਵਾਰਿਸ ਤੇ ਬੁੱਲੇ ਹੋਰਾਂ ਨਾਲ ਮਿਲ ਕੇ ਬੇਪਰਵਾਹੀ ਭਰੀ ਇਸ਼ਕੀਆ ਸੁਰ ਅਲਾਪਨ ਦਿਓ। ਨਾ ਰਹਿਣ ਦੀਵਾਰਾਂ, ਨਾ ਦਾਇਰੇ, ਨਾ ਪਿੰਜਰੇ, ਨਾ ਇਹਨਾਂ ਨੂੰ ਬਣਵਾਉਣ ਵਾਲੇ ਠੇਕੇਦਾਰ।
ਹੂੰ। ਨਾਰਾਇਣ।
ਨਾ ਰਹਿਣ ਦੀਵਾਰਾਂ, ਨਾ ਦਾਇਰੇ, ਨਾ ਪਿੰਜਰੇ, ਨਾ ਇਹਨਾਂ ਨੂੰ ਬਣਵਾਉਣ ਵਾਲੇ ਠੇਕੇਦਾਰ। ਇਹੋ ਜਿਹਾ ਝੱਖੜ ਇੱਕ ਵਾਰ ਝੁੱਲ ਜਾਣ ਦਿਓ, ਤਾਂ ਜੋ ਵੇਖ ਲਈਏ ਹੱਦਾਂ ਤੋਂ ਬਿਨਾਂ ਧਰਤੀ ਤੇ ਅਖੰਡ ਆਦਮੀ। ਤਾਂ ਜੋ ਵੇਖ ਲਈਏ ਹੱਦਾਂ ਤੋਂ ਬਿਨਾਂ ਧਰਤੀ ਤੇ ਅਖੰਡ।
ਆਹਾ, ਵਾਹ ਬਈ। ਜੀਓ।
ਬਹੁਤ ਸ਼ੁਕਰੀਆ ਜੀ। ਇਹ ਲੈ ਕੇ ਚੱਲੇ ਆ ਜਿਹੜਾ। ਅੱਛਾ, ਇੱਕ ਦੋ ਗੱਲਾਂ ਮੈਂ।